ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਪਦੇ ਵਾਅਦਿਆਂ ਤੋਂ ਮੁੱਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਵਾਹ ਜੀ ਵਾਹ। ਅੱਜ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵਾਲੇ ਕਿਸਾਨ ਜੀ ਸਾਰੇ ਇਕੱਠੇ ਹੋਏ ਆ ਜੀ ਤੇ ਅੱਜ ਜਾ ਰਹੇ ਆ ਜੀ, ਰੈਲੀ ਕੀਤੀ ਜਾ ਰਹੀ ਹੈ ਜੀ। ਸਾਰੀ ਗੱਲਬਾਤ ਤੋਂ ਆਪਾਂ ਜਾਣਕਾਰੀ ਲੈਨੇ ਆ ਜੀ, ਇਹ ਜਿਹੜੀ ਰੈਲੀ ਕੀਤੀ ਜਾ ਰਹੀ ਹੈ ਜੀ, ਕਿਸ ਸਬੰਧ 'ਚ ਕੀਤੀ ਜਾ ਰਹੀ ਹੈ ਤੇ ਕਿਹੜੀ ਜਗ੍ਹਾ ਜਾ ਰਹੀ ਹੈ ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਉੱਥੇ ਪਹੁੰਚ ਰਹੀਆਂ ਜੀ, ਉਹ ਆਪਣੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜੀ ਆਪਾਂ ਨੂੰ ਜਾਣਕਾਰੀ ਦੇਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਜਿਹੜੀਆਂ ਸਰਕਾਰਾਂ, ਇਹ ਕੀ ਜਿਹੜੀ ਗੱਲ ਕਹੀ ਆ ਵੀ ਗੌਰਮਿੰਟ ਤੇ ਮਿੰਟ ਮਿੰਟ ਤੇ ਗੌਰ। ਸਾਡੇ ਕਿਸਾਨਾਂ ਦਾ ਆਹ ਫਲੱਡ ਆਇਆ ਪਿੱਛੇ ਦਾ ਕਿੰਨਾ ਨੁਕਸਾਨ ਹੋਇਆ, ਇਹ ਸਾਰਿਆਂ ਨੇ ਭਲੀ ਭਾਂਤ ਜਾਣਦੇ ਆ। ਲੋਕ ਕੱਖੋਂ ਹੌਲੇ ਹੋ ਕੇ ਬੈਠੇ ਆ ਤੇ ਕਿੰਨੀ ਸਰਕਾਰ ਉਦੋਂ ਸਰਗਰਮ ਸੀ ਤੇ ਕਿਸਾਨ ਆਪਦਾ ਵਾਹ ਲਾਈ ਆਇਆ। ਮਜ਼ਦੂਰ ਸਾਡੇ ਨਾਲ, ਸਾਡੇ ਮਜ਼ਦੂਰ ਭਾਈਚਾਰਾ ਸਾਡੇ ਨਾਲ ਆ, ਚਟਾਨ ਵਾਂਗੂ ਖੜਾ ਹਰ ਪੱਖੋਂ। ਜਿਸ ਦਿਨ ਫਲੱਡ ਆਇਆ ਤੇ ਕਿੰਨੀ ਜੱਦੋ-ਜਹਿਦ ਕੀਤੀ ਕਿਸਾਨਾਂ ਤੇ ਮਜ਼ਦੂਰਾਂ ਨੇ, ਪਰ ਬੰਨ੍ਹ ਫਿਰ ਕੇ ਰੁੜ੍ਹ ਕੇ ਤੇ ਨੁਕਸਾਨ, ਐਡਾ ਭਾਰੀ ਨੁਕਸਾਨ ਹੋਇਆ, ਹਿਸਾਬ ਕੋਈ ਨਹੀਂ। ਹੁਣ ਸਰਕਾਰ ਆਰਾਮ ਨਾਲ ਕੁੰਭਕਰਨ ਦੀ ਨੀਂਦ ਸੁੱਤੀ ਆ। ਕੀ ਹੁਣ ਪੱਥਰ ਲਾਤਾ ਸਾਰੇ ਬੰਨ੍ਹ ਤੇ? ਕੀ ਬੰਨ੍ਹ ਪਲਸਤਰ ਕਰ ਘੱਤਿਆ? ਕਈਆਂ ਥਾਵਾਂ ਤੋਂ ਜਾ ਕੇ ਮੌਕਾ ਵੇਖੋ, ਦੋ ਦੋ ਕਰਮਾਂ ਬੰਨ੍ਹ ਦੇ ਨਾਲੋਂ ਦਰਿਆ ਪਿੱਛੇ ਆ। ਅੱਜ ਪਾਣੀ ਸੁੱਕ ਗਿਆ ਵਾ। ਸਾਡੀ ਸਰਕਾਰ ਅਗਾੜੀ ਬੇਨਤੀ ਆ ਕਿ ਉਹ ਬੰਨ੍ਹ ਦੇ ਉੱਤੇ ਪੱਥਰ ਲਾਇਆ ਜਾਵੇ, ਉਹਨੂੰ ਕਾਇਮ ਕੀਤਾ ਜਾਵੇ। ਜਿੱਥੋਂ ਰੁੜ੍ਹ ਕੇ ਲਾਗੇ ਆਇਆ, ਉੱਥੇ ਮਿੱਟੀ ਦੀ ਖਾਨਾ ਪੂਰਤੀ ਕਰਕੇ ਬੰਨ੍ਹ ਨੂੰ ਉਹਨੂੰ ਪਿੱਛੇ ਕੀਤਾ ਜਾਵੇ, ਅਗਾੜੀ ਕੰਧ ਲਾਈ ਜਾਵੇ। ਵੇਖੋ ਜੀ, ਦਿੱਤਾ ਕੀ ਇਹਨਾਂ ਨੇ? ਜਿਹੜੀ ਭਾਰਤ ਸਰਕਾਰ ਆ, ਉਹਨੇ 6800 ਰੁਪਈਆ ਦਿੱਤਾ ਵਾ। ਪੰਜਾਬ ਸਰਕਾਰ ਨੇ ਕੀ ਦਿੱਤਾ? ਜਿਹੜੀਆਂ ਵੱਡੀਆਂ ਵੱਡੀਆਂ ਡੇਂਗਾਂ ਮਾਰਦੀ ਆ ਇਹ। ਨਾ ਇਹਨਾਂ ਲਿਆ, ਨਾ ਕੁਛ ਦਿੱਤਾ ਤੇ ਬੰਨ੍ਹ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਕੱਚਾ। ਭਲਕੇ ਪਾਣੀ ਫੇਰ ਆ ਗਿਆ, ਭੱਜੇ ਫਿਰਨਗੇ। ਅੱਜ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਵੀ ਤੈਨੂੰ ਉਧਰ ਤੂੰ ਤੋੜੇ ਚੁੱਕਦਾ ਹਾਂ, ਤੋੜੇ ਚੁੱਕਣ ਦੀ ਲੋੜ ਨਹੀਂ ਗੀ। ਤੁਹਾਡਾ ਕੰਮ ਤੋੜੇ ਚੁੱਕਣਾ ਨਹੀਂ ਗਾ, ਤੁਹਾਡਾ ਕੰਮ ਆ ਪ੍ਰਪੋਜ਼ਲ ਬਣਾ ਕੇ ਉਹਨੂੰ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ। ਮਤਲਬ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ, ਸਾਡੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਵਾ ਉਹਨੂੰ ਭਰਿਆ ਜਾਵੇ, ਨਹੀਂ ਤੇ ਤੁਹਾਨੂੰ ਪਿੰਡਾਂ ਦੇ ਵਿੱਚ ਆਉਣਾ ਮੁਸ਼ਕਲ ਹੋ ਜਾਊਗਾ, ਕਿਉਂਕਿ ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ, ਤੁਹਾਡੇ ਪੁਤਲੇ ਫੂਕਣ ਲੱਗਾ, ਤੁਹਾਡੇ ਪੰਜਾਬ ਸਰਕਾਰ ਦੇ ਫੂਕਾਂਗੇ ਤੇ ਤੁਹਾਨੂੰ ਵਿਰੋਧ ਕਰਾਂਗੇ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।